ਇਹ ਕੋ ਮੌਕਾ ਦਿਓ ਕਰਾਇਆ ਗਨੇ ਬਗਾਇਆ ਫਿੱਟ ਕਰਦੇ ਅਗਲ ਬਾਅਦ ਚਲਦੀ ਵੀ ਆ ਜਿੱਦ ਦੇ ਬੇਨ ਹੈ ਨੌਨਸੇ ਦਾ ਆਏ ਨੇ ਕੱਲ ਅਪੀ ਦੁਕਾਨਦਾਰ ਬੰਦੇ ਨੇ ਇਹ ਥੋੜਾ ਗੱਲ ਅਪੀ ਦੁਕਾਨਦਾਰ ਬੰਦੇ ਨੇ ਕਿਸਾਨ ਜਿੱਥੇ ਮਰਜੀ ਮੋਟਾ ਲਾਣ ਠੀਕ ਆ ਜੀ ਜਦੋਂ ਮਰਜੀ ਆਪਣੇ ਹੋਰ ਜਿਹੜੇ ਸਰਕਾਰੀ ਮਲਾਈ ਉਹਨੇ ਹੜਤਾਲਾ ਕਰਦੇ ਨੇ ਜੋ ਵੀ ਆਪਣੇ ਕਰਦੇ ਨੇ ਉੱਥੇ ਸਰਕਾਰ ਦਾ ਕੋਈ ਹੌਣ ਨਹੀਂ ਹੈਗਾ ਬੋਪਾਰੀਆਂ ਉਪਰ ਜੋੜਨੇ ਇੱਕ ਮੌਕਾ ਦਿਓ ਕਿਰਾਇਆ ਗਨੇ ਬਕਾਇਆ ਬਿੱਲ ਕਰੀ ਵੀ ਗੱਲ ਕਰ ਗਏ ਜਲਦੀ ਵੀ ਆ ਜਲਦੀ ਇਹ ਵੇਣ ਹੈ ਇਹ ਕਿਆ ਲੈ ਕਿਛਾ ਮੁੱਦਾ ਕਰਾ ਲਿਆ ਕਿਆ ਕਿਆ ਇਹ ਕਨੇ ਉਹ ਉਹ ਕਹਿੰਦੇ ਉਹ ਜਿਹੜੇ ਆਪਣੇ ਬੰਦੇ ਨੇ ਵੇ ਸਾਰੇ ਲੋਕ ਇੱਥੇ ਹਾਂਜੀ ਸਾਰੇ ਕਿੱਥੇ ਖੜੂ ਪਏ ਆਈ ਸੀ ਹਾਂ ਇੱਕ ਵਾਰ ਇੱਕ ਵਾਰ ਦਿਓਗਾ ਦੋ ਦਗਣਾ ਉਹ ਆਲਰੇਡੀ ਆ ਬੰਦੇ ਨੇ ਦਗਾਉ ਉਹ ਲੋਟਸ ਕਰਾ ਦਿੱਤਾ ਗਿਆ ਪਹਿਲੇ ਜਾਂ ਕੀ ਨੋਟਸੇ ਦਾ ਆਏ ਦੇ ਨੇ ਹਾਂ ਇਹ ਵੀ ਤੁਸੀਂ ਪੈਸੇ ਦੇ ਕੋਲ ਬਣਾਇਆ ਤੁਹਾਡਾ ਇੰਤਕਾਮ ਦਿੱਤੇ ਆ ਆਪਣੇ 50000 ਰੁਪਏ ਜਮ੍ਹਾਂ ਕਰਾਇਆ 2 ਮਹੀਨੇ ਬੰਦਾ ਕਿੰਨਾ ਬੰਦਾ ਇਹ ਕਿਰਾਇਆ ਜਨਾਹੀ ਕਿੰਨੇ ਵੀ ਸਾਡੀਆਂ ਇਨਸਾਲਮੈਂਟਾਂ ਆਪਣ ਕਰ ਦਿਓ ਅਸੀਂ ਦੇਣੇ ਤਿਆਰ ਹਾਂ ਤੋਂ ਆਪਣੇ ਦੇਣੇ 50000 ਰੁਪਏ ਹੁੰਦੇ ਨਹੀਂ ਮੰਨਦੇ ਇਹਨਾਂ ਦਾ ਹਰ ਦੁਕਾਨ ਦਾ ਵਕੋਖੜੇ ਸਮੇ ਦਾ ਕਿਰਾਇਆ ਬਕਾਇਆ ਪੈਂਡਿੰਗ ਸੀ ਜੀ ਜੋ ਲੱਖਾਂ ਦੀ ਅਮਾਉਂਟ ਦੇ ਵਿੱਚ ਹੈਗਾ ਸੀ ਅੱਜ ਜ਼ਿਲ੍ਹਾ ਪਰੀਸ਼ਦ ਵੱਲੋਂ ਪ੍ਰੋਪਰ ਸਾਰੇ ਨਿਯਮਾਂ ਦੀ ਕਾਨੂੰਨਾਂ ਦੀ ਪਾਲਣਾ ਕਰਦੇ ਹੋਏ ਇਹ ਕਬਜ਼ਾ ਪੁਲਿਸ ਦੀ ਸਹਾਇਤਾ ਦੇ ਨਾਲ ਲਿਆ ਜਾ ਰਿਹਾ ਹੈਗਾ ਐਂਡ ਪ੍ਰੋਪਰ ਕਾਨੂੰਨੀ ਪ੍ਰਕਿਰਿਆ ਪ੍ਰੋਪਰ ਫਾਲੋ ਹੋਈ ਹੈਗੀ ਜੀ ਇਹਨਾਂ ਦੁਕਾਨਾਂ ਦਾ ਇਨਫੈਕਟ 1600 ਲੱਖ 14 ਲੱਖ 15 ਲੱਖ 11 ਲੱਖ ਤੁਸੀਂ ਐਵਰੇਜ ਲਗਾਉ ਤਾਂ 10 ਲੱਖ ਤਾਂ ਐਵਰੇਜ ਤੁਸੀਂ ਪ੍ਰਤੀ ਦੁਕਾਨ ਲੈ ਸਕਦੇ ਹੋ ਔਰ ਅੱਜ ਅਸੀਂ 25 ਦੁਕਾਨਾਂ ਦਾ ਕਬਜ਼ਾ ਲੈ ਲਿਆ ਹੈ 23 17 ਤੋਂ ਨੇ ਕਈ ਇਵਨ 15 ਸਾਲ ਪੁਰਾਣੇ ਮਾਮਲੇ ਵੀ ਹੈਗੇ ਨੇ ਵਿੱਚ ਇਹੜੀ 15 ਸਾਲ ਤੋਂ ਪੇਂਟਿੰਗ ਚੱਲੇ ਆ ਰਹੇ ਨੇ ਤਾਂ ਅੱਜ ਅਸੀਂ ਉਹਨਾਂ ਸਾਰਿਆਂ ਨੂੰ ਮਾਣਯੋਗ ਅਦਾਲਤ ਦਾ ਫੈਸਲਾ ਲੈ ਕੇ ਉਪਰੰਤ ਕਾਰਵਾਈ ਕੀਤੀ ਹੈ ਜੀ ਕੋਈ ਨੋਟਿਸ ਵੀ ਭੇਜੇ ਸੀ ਹਾਂਜੀ ਹਾਂਜੀ ਬਹੁਤ ਨੋਟਿਸ ਭੇਜੇ ਨੇ ਐਂਡ ਜਦੋਂ ਇਹ ਕਿਸੇ ਨਾਂ ਦੇਣ ਦਾ ਸਾਨੂੰ ਹੋਇਆ ਵੀ ਇਹਨਾਂ ਨੇ ਕੋਈ ਵੀ ਕਿਰਾਇਆ ਸਾਨੂੰ ਨਹੀਂ ਦੇਣਾ ਹੈਗਾ ਐਂਡ ਆਪਣਾ ਬਕਾਇਆ ਸਾਰਾ ਕਲੀਅਰ ਨਹੀਂ ਕਰਨਾ ਤਾਂ ਅੱਜ ਫਿਰ ਪ੍ਰਸ਼ਾਸਨ ਨੂੰ ਕਾਰਵਾਈ ਕਰਨੀ ਪਈ। ਬੇਨਤੀ ਹੈ ਕਿ ਸਾਰਾ ਆਪਦਾ ਬਕਾਇਆ ਕਲੀਅਰ ਕਰਨਗੇ ਤਾਂ ਹੀ ਕੋਈ ਮਸਲੇ ਦਾ ਹੱਲ ਨਿਕਲੂਗਾ। ਇਦਾਂ ਥੋੜਾ ਦੇਣ ਨਾਲ ਜਿਹੜੀ ਦੁਕਾਨਾਂ ਸੀਲ ਕੀਤੀਆਂ ਗਈਆਂ ਉਹ ਫਿਰ ਪਰਮਨੈਂਟਲੀ ਬੰਦ ਰਹਿੰਦੀਆਂ। ਹਾਂ ਉਹਦੀ ਜਲਦੀ ਮਾਨਯੋਗ ਡੀ ਸਾਹਿਬ ਕੋਲੋਂ ਅਸੀਂ ਪ੍ਰਮਾਣਗੀ ਲੈ ਕੇ ਉਹਨਾਂ ਨੂੰ ਨਵੇਂ ਸਿਰ ਤੋਂ ਉਹਦੀ ਖੁੱਲੀ ਬੋਲੀ ਅਸੀਂ ਕਰਾਵਾਂਗੇ। ਤਾਂ ਉਹਦੇ ਵਿੱਚ ਫਿਰ ਹਰ ਬੰਦੇ ਨੂੰ ਇਕੁਅਲ ਚਾਂਸ ਮਿਲੂਗਾ। ਅਸੀਂ ਚਾਹੁੰਦੇ ਹਾਂ ਤੁਸੀਂ ਆਪਦਾ ਕਾਰੋਬਾਰ ਵਧੀਆ ਕਰੋ। ਪਰੰਤੂ ਜਿਸ ਰੇਟ ਤੇ ਜੋ ਤੁਹਾਡਾ ਮਹੀਨਾ ਕਿਰਾਇਆ ਜ਼ਿਲ੍ਹਾ ਪਰੀਸ਼ਦ ਨਾਲ ਐਗਰੀਮੈਂਟ ਫਿਕਸ ਹੋਇਆ ਉਹਨੂੰ ਸਮੇਂ ਤੇ ਦੇਣ ਦੀ ਖੇਚਲ ਕਰੋ ਤਾਂ ਜੋ ਤੁਹਾਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ ਤੇ ਮਹਿਕਮੇ ਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ ਜੇਕਰ ਸਾਨੂੰ ਹੋਰ ਵੀ ਬੇਦਖਲੀ ਹੁਕਮ ਆਉਂਦੇ ਨੇ ਮਾਣੀ ਉਹ ਅਦਾਲਤ ਵੱਲੋਂ ਤਾਂ ਉਹਨਾਂ ਨੂੰ ਹੀ ਕਾਨੂੰਨੀ ਪ੍ਰਕਿਰਿਆ ਦੇ ਨਾਲ ਐਗਜ਼ੀਕਿਊਟ ਕਰਾਇਆ ਜਾਊਗਾ